ਕੇ ਲਹਿਰੇ ਦਾ ਸਭ ਤੋਂ ਛੋਟਾ ਪਿੰਡ ਕਹਿ ਸਕਦੇ ਹਾਂ ਆਪਾਂ ਸੁਰਜਣ ਭੈਣੀ, ਜੋ ਕਿ ਮੂਨਕ ਤੋਂ ਸਿਰਫ 1.5-2 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਅਤੇ ਘੱਗਰ ਦਾ ਜੋ ਦਰਿਆ ਹੈ ਕਾਫੀ ਭਰਿਆ ਹੋਇਆ ਚੱਲਦਾ ਹੈ। ਹਜੇ ਖਤਰੇ ਤੋਂ ਥੋੜਾ ਘੱਟ ਹੈ, ਪਰ ਭਰੇ ਹੋਣ ਦੇ ਕਾਰਨ ਇਹਨਾਂ ਨੇ ਕੰਢਿਆਂ ਤੇ ਇੰਨੀ ਕੁ ਮਜ਼ਬੂਤੀ ਵਾਲੇ ਪ੍ਰਬੰਧ ਕੀਤੇ ਹੋਏ ਹਨ। ਤੁਸੀਂ ਵੇਖ ਸਕਦੇ ਹੋ ਇਹਨਾਂ ਨੇ ਕੋਲ ਗੱਟੇ ਰੱਖੇ ਹੋਏ ਹਨ ਅਤੇ ਜੇਸੀਬੀ ਕੋਲ ਹੀ ਇਹਨਾਂ ਦੇ ਖੜੀ ਹੋਈ ਹੈ। ਆ ਦੇਖ ਸਕਦੇ ਹੋ ਤੁਸੀਂ, ਗੱਟੇ ਵੀ ਇੱਥੇ ਹਨ ਅਤੇ ਜੇਸੀਬੀ ਵੀ ਇੱਥੇ ਖੜੀ ਹੈ। ਸੋ ਛੋਟਾ ਪਿੰਡ ਹੋਣ ਦੇ ਬਾਵਜੂਦ ਵੀ ਇਹਨਾਂ ਦੇ 20 ਤੋਂ 25 ਬੰਦੇ ਇਸ ਸਮੇਂ ਮੌਜੂਦ ਹਨ ਤੇ ਬੰਦੇ ਵੀ ਕਹਿੰਦੇ ਪੂਰੇ ਛਾਂਟ ਕੇ ਲੈ ਕੇ ਆਏ ਨੇ ਵੀ ਜਿਹੜੇ ਦੋ ਦੋ ਗੱਟੇ ਚੱਕ ਸਕਣ। ਸੋ ਕਰਦੇ ਹਾਂ ਜੀ ਇਹਨਾਂ ਨਾਲ ਗੱਲ। ਹਾਂਜੀ ਵੀਰ ਜੀ, ਦੋ ਸ਼ਬਦ ਦੱਸੇ ਜਾਣ।
ਹਾਂ ਜੀ, ਅਸੀਂ ਪਿੰਡ ਸੁਰਜਣ ਭੈਣੀ ਤੋਂ 20 ਤੋਂ 25 ਬੰਦੇ ਆਏ ਜੀ। ਛੋਟਾ ਜਿਹਾ ਪਿੰਡ ਹੈ ਸਾਡਾ, ਮੂਨਕ ਤੋਂ 1.5-2 ਕਿਲੋਮੀਟਰ ਚੜ੍ਹਦੇ ਕਿ ਨਹੀਂ ਪੈਂਦਾ ਜੀ।
ਜੀ।
ਸਾਨੂੰ ਸਭ ਤੋਂ ਵੱਧ ਘੱਗਰ ਦੀ ਮਾਰ ਪੈਂਦੀ ਹੈ ਜੀ, ਪਾਣੀ ਦਾ ਚੜਾਓ ਫੁੱਲ ਹੈ ਜੀ, ਪੂਰਾ ਖਤਰਾ ਬਣਿਆ ਹੋਇਆ ਜੀ। ਅਸੀਂ ਪੂਰੀ ਮੁਸਤੈਦੀ ਨਾਲ ਉਰੇ ਕੰਮ ਕਰ ਰਹੇ ਹਾਂ ਜੀ ਘੱਗਰ ਤੇ ਜੀ।
ਰਾਤ ਦਾ ਸਮਾਂ।
ਅੱਧੀ ਰਾਤ ਦਾ ਸਮਾਂ ਜੀ।
ਅੱਛਾ ਜੀ, ਘੱਗਰ ਦਾ ਪੱਧਰ ਹੁਣ ਕਿਵੇਂ ਚੱਲਦਾ ਪਿਆ ਜੀ?
ਪੂਰਾ ਚੜਾਓ ਚੱਲ ਰਿਹਾ ਜੀ, ਪੂਰਾ ਫੁੱਲ ਲੈਣਾ।
ਕਿਵੇਂ ਖਤਰੇ ਵਾਲਾ ਕੰਮ ਹੈਗਾ ਕਿ ਨਾ?
ਖਤਰੇ ਤੇ ਜਾ ਰਿਹਾ ਜਮਾ, ਖਤਰੇ ਦੇ ਸੂਈ ਜਮਾ ਜੀ।
ਅੱਛਾ, ਜਿਹੜੇ ਲੋਕ ਸੁਣਦੇ ਪਏ ਨੇ ਜੀ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿ ਰਹੇ ਆ ਵੀ ਸਾਡੀ ਮਦਦ ਕਰੋ ਵੀ ਜਿੰਨੀ ਵੀ ਹੋ ਸਕਦੀ ਹੈ, ਕੋਈ ਜਿੰਨੀ ਵੀ ਹੋਵੇ, ਕਿਸੇ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਮਦਦ ਕਰੋ।
ਧੰਨਵਾਦ ਜੀ। ਤੁਹਾਨੂੰ ਜਿਵੇਂ ਜਿਵੇਂ ਅਸੀਂ ਅੱਗੇ ਅੱਗੇ ਜਾਂਦੇ ਜਾਵਾਂਗੇ, ਤੁਹਾਨੂੰ ਅਪਡੇਟ ਦਿੰਦੇ ਜਾਵਾਂਗੇ। ਇਹ ਘੱਗਰ ਦੇ ਬਿਲਕੁਲ ਨਾਲ ਇਹਨਾਂ ਨੇ ਆਪਣਾ ਮੋਰਚਾ ਲਾਇਆ ਹੋਇਆ ਹੈ, ਬੰਨ ਇਹਨਾਂ ਨੇ ਪੂਰਾ ਮਜ਼ਬੂਤ ਕੀਤਾ ਹੋਇਆ ਹੈ। ਗੱਟੇ ਦੇਖ ਸਕਦੇ ਹੋ, ਕਹੀਆਂ ਦੇਖ ਸਕਦੇ ਹੋ, ਸਾਰੀ ਇਹਨਾਂ ਕੋਲ ਸਹੂਲਤ ਹੈਗੀ ਹੈ, ਲਾਈਟਾਂ ਲੱਗੀਆਂ ਹੋਈਆਂ ਹਨ। ਤੇ ਇਸ ਦੇ ਉਲਟ ਤੁਸੀਂ ਪਰਲੀ ਸਾਈਡ ਦੇਖੋ ਪਾਰ, ਜੇ ਆਪਾਂ ਪਾਰਲੀ ਸਾਈਡ ਵੀ ਦੇਖੀਏ, ਪਾਰਲੀ ਸਾਈਡ ਵੀ ਘੱਗਰ ਤੇ ਕਾਫੀ ਵਧੀਆ ਪ੍ਰਬੰਧ ਨੇ, ਥੋੜੇ ਥੋੜੇ ਫਾਸਲੇ ਨਾਲ ਬੰਨ ਬਣਾਏ ਹੋਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਜਿਵੇਂ ਅੱਗੇ ਅੱਗੇ ਜਾਈਏ ਤੇ ਉਹ ਦੇਖੋ ਲਾਈਟਾਂ ਚਮਕਦੀਆਂ ਹੋਈਆਂ।
ਅੱਧੀ ਰਾਤ ਦਾ ਸਮਾਂ ਜੀ, ਘੱਗਰ ਦਾ ਜਿਹੜਾ ਹੈਗਾ, ਘੱਗਰ ਖਤਰੇ ਦੇ ਨਿਸ਼ਾਨ ਤੇ ਹੈ। ਬਹੁਤ ਪਾਣੀ ਜਿਹੜਾ ਹੈਗਾ ਰਫ਼ਤਾਰ ਨਾਲ ਚੱਲ ਰਿਹਾ ਹੈ। ਤਾਂ ਸਾਡੇ ਵੀਰ ਸੁਰਜਣ ਭੈਣੀ ਵਾਲੇ, ਜਿਹੜਾ ਸਾਡਾ ਪਿੰਡ ਮੂਨਕ ਤੋਂ 1.5 ਕਿਲੋਮੀਟਰ ਤੇ ਆ, ਸਭ ਤੋਂ ਛੋਟਾ ਪਿੰਡ ਆ ਸਾਡੇ ਹਲਕੇ ਦਾ, ਲੇਕਿਨ ਸਭ ਤੋਂ ਵੱਧ ਜਿਹੜੇ ਸਾਡੇ ਨੌਜਵਾਨਾਂ ਦੀ ਗਿਣਤੀ, ਸਭ ਤੋਂ ਵੱਧ ਮੁਸਤੈਦੀ ਦੇ ਨਾਲ ਜਿਹੜਾ ਹੈਗਾ ਇੱਥੇ ਘੱਗਰ ਤੇ ਪਹਿਰਾ ਦੇ ਰਹੇ ਨੇ ਤੇ ਰਿਣੀ ਹੈ ਇਹਨਾਂ ਦੇ। ਤੇ ਸਾਡੀ ਜਿਹੜੀ ਡਿਊਟੀ ਲੱਗੀ ਹੈ, ਲੰਗਰ ਦੀ ਡਿਊਟੀ ਲੱਗੀ ਹੈ ਬਾਈ ਜੀ। ਸਾਡੇ ਜਿਹੜੇ ਸਾਡੇ ਨਵੀਂ ਪੰਚਾਇਤ ਚੁਣੀ ਐਮਸੀ ਸਾਹਿਬਾਨ, ਸਾਡੇ ਗੁਰਵਿੰਦਰ ਜੀ, ਸਾਡੇ ਜਿਹੜੇ ਜ਼ਿਲ੍ਹਾ ਸਿੰਘ ਜੀ ਤੇ ਨਛੱਤਰ ਸਿੰਘ ਜੀ ਤੇ ਮੇਰਾ ਛੋਟਾ ਵੀਰ ਜਤਿੰਦਰ ਬੱਲੂ ਚੀਮਾ, ਅਸੀਂ ਸਾਰੇ ਇੱਧਰ ਗੋਲਡੀ ਵੀਰ ਅੱਗੇ ਬੈਠਾ ਹੈ, ਉਹ ਅਗਲੀ ਪਲਟੂਨ ਨੂੰ ਸੰਭਾਲ ਰਿਹਾ ਹੈ। ਯਾਨੀ ਕਿ ਸਾਡੀ ਲੰਗਰ ਦੀ ਡਿਊਟੀ ਲੱਗੀ ਹੈ ਤੇ ਵੀਰਾਂ ਲਈ ਹੁਣ ਲੰਗਰ ਲੈ ਕੇ ਆਏ ਸੀ ਅਸੀਂ, ਤਾਂ ਚਾਹ ਦੀ ਸੇਵਾ, ਕਿਉਂਕਿ ਕਿਸੇ ਤਰ੍ਹਾਂ ਕਿਸੇ ਸਾਡੇ ਬੰਦਿਆਂ ਦੇ, ਸਾਡੇ ਯੋਧਿਆਂ ਦੇ ਹੌਸਲੇ ਪਸਤ ਨਾ ਹੋਣ ਤੇ ਮਜ਼ਬੂਤੀ ਨਾਲ ਕੰਮ ਕਰ ਸਕਣ। ਸੋ ਇਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਵੀ ਜਿਹੜੇ ਸਾਡੇ, ਜਿੱਥੇ ਤੱਕ ਮੇਰੀ ਆਵਾਜ਼ ਸੁਣਦੀ ਹੈ, ਮੂਨਕ ਵਾਸੀ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਨਿਕਲਣ ਦਾ ਕਿ ਆਓ ਬਾਹਰ ਨਿਕਲੀਏ। ਲੋਕਾਂ ਲਈ ਨਹੀਂ ਨਿਕਲੋ, ਆਪਣੀ ਜ਼ਮੀਨ ਲਈ, ਆਪਣੇ ਆਪ ਨੂੰ ਬਚਾਉਣ ਲਈ ਬਾਹਰ ਆ ਜਾਓ। ਤੁਸੀਂ ਆਪਣੀ ਫਸਲ ਨੂੰ ਬਚਾਉਣ ਲਈ ਬਾਹਰ ਆ ਜਾਓ, ਐਨੇ ਬਹੁਤ ਹੈ। ਜਿਵੇਂ ਆ ਮੇਰੇ ਵੀਰ ਆ ਕੇ ਸੁਰਜਣ ਭੈਣੀ ਤੋਂ ਮੂਨਕ ਵਾਲੇ ਬੰਨ ਤੇ ਵਿਚਾਰੇ ਮੁਸਤੈਦੀ ਨਾਲ ਆਪਣਾ ਪਹਿਰਾ ਦੇ ਰਹੇ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਗੁਆਂਢ ਪਿੰਡਾਂ ਦੇ, ਸੁਰਜਨ ਭੈਣੀ, ਭੁੰਦਨ ਭੈਣੀ, ਸਲੇਮਗੜ੍ਹ, ਇਹਨਾਂ ਪਿੰਡਾਂ ਤੋਂ ਬਹੁਤ ਸੰਗਤ ਆ ਕੇ ਇੱਥੇ ਸਾਡੀ ਬਹੁਤ ਸੇਵਾ ਕਰ ਰਹੀ ਹੈ ਬੰਨ੍ਹ ਦੀ। ਹਾਲਾਂਕਿ ਸਾਰੇ ਦਾ ਸਾਰਾ ਬੰਨ੍ਹ ਮੂਣਕ ਦੀ ਜ਼ਮੀਨ 'ਚ ਹੈ, ਪਰ ਫਿਰ ਵੀ ਇਹ ਸਾਰੇ ਪਿੰਡ ਬਹੁਤ ਹੀ ਜੱਦੋ-ਜਹਿਦ ਨਾਲ ਇੱਥੇ ਸਵੇਰ ਤੋਂ ਸੇਵਾ ਕਰ ਰਹੇ ਨੇ ਤੇ ਸਾਡੇ ਨਗਰ ਵਾਲੇ ਸਾਰੇ ਇਹਨਾਂ ਦੇ ਲੰਗਰਾਂ ਦੀ, ਸਾਰਿਆਂ ਦੀ ਚਾਹ ਪਾਣੀ ਦੀ ਸੇਵਾ ਨਿਭਾ ਰਹੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਪਿੰਡਾਂ ਦਾ, ਜਿਨ੍ਹਾਂ ਨੇ ਆ ਕੇ ਬੰਨ੍ਹ ਦੇ ਉੱਤੇ ਸੇਵਾ ਨਿਭਾਈ ਹੈ। ਸਵੇਰ ਤੋਂ ਕਈ 2-3 ਦਿਨਾਂ ਤੋਂ ਲੱਗ ਰਹੇ ਨੇ ਤੇ ਅੱਜ ਸਾਰਾ ਦਿਨ ਹੀ ਬਰਸਾਤ ਹੁੰਦੀ ਰਹੀ ਹੈ, ਪਰ ਫਿਰ ਵੀ ਇਹਨਾਂ ਦਾ ਹੌਸਲਾ ਬੁਲੰਦ ਰਿਹਾ, ਬਰਸਾਤ ਦੇ ਵਿੱਚ ਵੀ ਡਟੇ ਰਹੇ ਨੇ ਯੋਧੇ। ਬਹੁਤ ਧੰਨਵਾਦ ਹੈ ਇਹਨਾਂ ਸਾਰੀ ਸੰਗਤ ਦਾ।
ਆ ਗਿਆ ਹੈ ਜੀ।
ਘੱਗਰ ਦੇ ਕਿਨਾਰੇ ਤੇ ਬੈਠੇ ਨੇ ਮੇਰੇ ਵੀਰ। ਕਿਉਂ ਬੈਠੇ ਨੇ, ਕਾਰਨ ਆਪਾਂ ਨੂੰ ਪਤਾ ਹੀ ਹੈ ਵੀ ਘੱਗਰ 'ਚ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ ਤੇ ਜਿਵੇਂ ਆਪਾਂ ਪਿੱਛੇ ਦੇ ਹਾਲਾਤ ਸੁਣਦੇ ਪਏ ਹਾਂ, ਉੱਤੋਂ ਮੀਂਹ ਪੈਂਦਾ ਪਿਆ ਹੈ, ਕੰਢੇ ਕਮਜ਼ੋਰ ਹਨ। ਸੋ ਗੋਲਡੀ ਵੀਰ ਕੋਲ ਪਹੁੰਚੇ ਸੀ। ਇਹ ਵੀਰ ਵੇਖੋ, ਪੰਜ ਛੇ ਬੰਦਿਆਂ ਨੂੰ ਨਾਲ ਲੈ ਕੇ ਵਧੀਆ ਲਾਈਟਾਂ ਦਾ ਪ੍ਰਬੰਧ ਕੀਤਾ ਹੋਇਆ ਹੈ, ਕਿਉਂਕਿ ਮੂਣਕ ਵਾਲੀ ਸਾਈਡ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧਿਆਨ ਹੈ। ਤੇ ਬਾਕੀ ਗੱਲ ਕਰਦੇ ਹਾਂ ਵੀਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਕਿਵੇਂ ਦੇ ਹਾਲਾਤ ਚੱਲਦੇ ਪਏ ਨੇ ਹੁਣ ਘੱਗਰ ਨੂੰ ਲੈ ਕੇ?
ਬਹੁਤ ਖਤਰਨਾਕ ਹਾਲਾਤ ਨੇ ਜੀ ਤੇ ਬੜੇ ਔਖੇ ਟਾਈਮ ਚੋਂ ਲੰਘਦੇ ਪਏ ਆ। ਬਾਰਿਸ਼ ਦਾ ਦੌਰ ਵੀ ਚੱਲਣ ਡਿਆ ਹੈ, ਪਾਣੀ ਵੀ 748 ਤੋਂ ਲੰਘ ਚੁੱਕਿਆ ਹੈ। ਬੜਾ ਔਖਾ ਟਾਈਮ ਹੈ ਜੀ। ਗੁਰੂ ਰਾਮਦਾਸ ਮਿਹਰ ਕਰੇ, ਬਾਬਾ ਦੀਪ ਸਿੰਘ ਮਿਹਰ ਕਰਨ। ਬਿਲਕੁਲ। ਔਖਾ ਟਾਈਮ ਚੋਂ ਲੰਘ ਚੱਲੀਏ।
ਜਿਹੜੇ ਹੁਣ ਇਸ ਸਮੇਂ ਘੱਗਰ ਦੇ ਆਪਣੇ ਕੰਢੇ ਨੇ, ਇਹ ਕਿਵੇਂ ਨੇ?
ਘੱਗਰ ਦੇ ਕੰਢੇ ਕੁਝ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਬਾਰਿਸ਼ ਪੈਣ ਕਰਕੇ ਨਾ ਪੋਲੇ ਹੋ ਗਏ ਕੰਢੇ। ਜੀ। ਤੇ ਬਹੁਤ ਨੀਵੇਂ ਰਹਿ ਗਏ, ਪਾਣੀ ਬਹੁਤ ਉੱਚਾ ਆ ਚੁੱਕਿਆ ਹੈ। ਜ਼ਮੀਨ ਦੇ ਪੱਧਰ ਤੋਂ ਲਗਭਗ 4-4, 5-5 ਫੁੱਟ ਪਾਣੀ ਉੱਚਾ ਹੈ। ਕਿਸੇ ਵੀ ਟਾਈਮ ਕੋਈ ਵੀ ਮਾੜਾ ਕੰਮ ਹੋ ਸਕਦਾ ਹੈ। ਇਸ ਕਰਕੇ ਅਸੀਂ ਪੰਜ ਸੱਤ ਜੀ ਹੈਗੇ ਆ, ਵਾਰੀ ਵਾਰੀ ਕੋਈ ਜਾਗਦੇ ਆ, ਕਦੀ ਇੱਧਰ ਗੇੜਾ ਦੇ ਲਿਆ, ਕਦੀ ਉੱਧਰ ਗੇੜਾ ਦੇ ਲਿਆ, ਸਮਾਂ ਟਪਾਉਂਦੇ ਪਏ ਆ।
ਅਸੀਂ ਆਉਂਦੇ ਪਏ ਸੀ ਉੱਧਰੋਂ ਗੇੜਾ ਲਾ ਕੇ, ਦੇਖਦੇ ਪਏ ਸੀ ਨਾ ਵੀ ਸਾਨੂੰ ਉਹ ਪੁਲ ਕੋਲ ਮਿਲੇ ਨੇ ਬੰਦੇ ਚਾਰ। ਅੱਗੇ ਇੱਧਰ ਏਰੀਏ 'ਚ ਬੰਦੇ ਹੀ ਬਹੁਤ ਘੱਟ ਨੇ।
ਸਾਡੇ ਪਤਾ ਨਹੀਂ ਕੀ ਕੋਈ ਪ੍ਰਮਾਤਮਾ ਦੀ ਕਿਰਪਾ ਹੈ, ਸਾਡੀ ਕੀ ਨਲਾਇਕੀ ਹੈ। ਸਾਡੇ ਮੂਣਕ ਦੇ ਲੋਕ, ਖਾਸ ਕਰਕੇ ਮੂਣਕ ਦੇ ਲੋਕ, ਮੋਟਰਾਂ ਵਾਲੇ ਜਾਂ ਪਿੰਡ ਵਾਲੇ, ਸਾਨੂੰ ਕੋਈ ਸਾਥ ਨਹੀਂ ਦੇ ਰਹੇ। ਰਾਤ ਨੂੰ ਤੇ ਮਤਲਬ ਹੀ ਕੋਈ ਨਹੀਂ, ਦਿਨੇ ਸੈਲਫੀਆਂ ਵਾਸਤੇ ਘੱਗਰ ਦਾ ਪੁਲ ਭਰ ਜਾਏਗਾ। ਪ੍ਰਸ਼ਾਸਨ ਵੀ ਤੰਗ, ਅਸੀਂ ਵੀ ਤੰਗ, ਲੋਕ ਵੀ ਤੰਗ। ਜਦੋਂ ਸਾਡੇ ਨਾਲ ਕੋਈ ਮਾੜਾ ਟਾਈਮ ਹੋ ਗਿਆ, ਕੋਈ ਔਖਾ ਟਾਈਮ ਆ ਗਿਆ, ਲੋਕਾਂ ਨੇ ਸੈਲਫੀਆਂ ਲੈਣੀਆਂ, ਗਾਣੇ ਲਾਣੇ ਨੇ, ਲੋਕਾਂ ਨੇ ਸਾਡੇ ਨਾਲ ਦੁੱਖ ਦੇ ਦੁੱਖ ਨਹੀਂ ਵੰਡਣ ਵੀ ਅੱਜ ਆਈਏ ਇੱਥੇ ਬਹੀਏ। ਅਸੀਂ ਲੋਕਾਂ ਦੇ ਤਰਲੇ ਕਰ ਕਰ ਜੱਬ ਚੱਲੇ ਆ ਵੀ ਆਪੋ ਆਪਣੀ ਮੋਟਰਾਂ ਤੇ ਬਹਿਓ, ਠਿੱਕਰੀ ਪਹਿਰਾ ਦਿਓ, ਜਿੱਥੇ ਕਿ ਲੋੜ ਹੈ ਆਪਾਂ ਇਕੱਠੇ ਹੋ ਜਾਈਏ ਪੰਜ ਚਾਰ ਭਰਾ। ਅਸੀਂ ਕੀ ਆ, ਚਾਰ ਟੋਟਰੂ ਆ।
ਬਿਲਕੁਲ ਜੀ।
ਸਾਡੇ ਕੋਲ ਘੱਟੋ ਘੱਟ ਵੀ 9 ਤੋਂ 10 ਕਿਲੋਮੀਟਰ ਦਾ ਏਰੀਆ ਹੈ, ਜਿਹਦੇ ਵਿੱਚ 15 ਬੰਦੇ ਹੋਣੇ ਵੱਧ ਤੋਂ ਵੱਧ।
ਜੀ।
ਕੋਈ ਸਾਡੀ ਕੋਈ ਸੋਚ ਚੰਗੀ ਸੋਚ ਨਹੀਂ ਹੈਗੀ।
ਬਿਲਕੁਲ ਜੀ। ਤੇ ਜਿਵੇਂ ਪਰਲੀ ਸਾਈਡ ਦੇਖਿਆ ਜਾਏ, ਪਰਲੀ ਸਾਈਡ ਦੇ ਕੀ ਹਾਲਾਤ ਨੇ?
ਨਹੀਂ, ਪਰਲੀ ਸਾਈਡ ਵੀ ਬਹੁਤ ਔਖਾ ਟਾਈਮ ਹੈ, ਪਰ ਬਹੁਤ ਉਹਨਾਂ ਦਾ ਪ੍ਰਬੰਧ ਵਧੀਆ ਹੈ। ਉਹ ਪਿੰਡਾਂ ਚੋਂ ਲੋਕ ਨਿਕਲੇ ਹੋਏ ਨੇ ਆਪ ਵੀ।
ਬਿਲਕੁਲ ਜੀ।
ਲੋਕ ਮੋਟਰਾਂ ਵਾਲੇ ਵੀ ਨੇ, ਜਗਦੇ ਨੇ, ਲਾਈਟਾਂ ਲੱਗੀਆਂ ਨੇ, ਅੱਡੋ ਅੱਡ ਪੜਾਅ ਚੋਂ ਬੈਠੇ ਨੇ, ਬਹੁਤ ਬੰਦੇ ਬੈਠੇ ਨੇ, ਬਹੁਤ ਜ਼ਿਆਦਾ ਜੀ,
ਲਾਈਟਾਂ ਲੱਗੀਆਂ ਨੇ ਥਾਂ ਥਾਂ ਤੇ, ਦੇਖੋ ਜੀ ਉਹਨਾਂ ਨੇ ਪੜਾਅ ਬਣਾਏ ਨੇ, ਬਹੁਤ ਬੰਦੇ ਬੈਠੇ ਨੇ ਪਰਲੀ ਸਾਈਡ ਜੀ। ਆਪਣੇ ਨਾਲੋਂ ਉਧਰ ਦਾ ਬਹੁਤ ਜ਼ਿਆਦਾ ਫਰਕ ਹੈ ਜੀ, ਹਨਾ। ਤੇ ਜੋ ਪਾਣੀ ਦੀ ਰਫ਼ਤਾਰ ਹੈ, ਇਹਦੇ 'ਚ ਵੀ ਫਰਕ ਪਿਆ ਜੀ।
ਬਹੁਤ ਬਹੁਤ ਤੇਜ਼ ਹੈ ਵੀਰੇ, ਬੜੇ ਮਾੜੇ ਮਾੜੇ ਰੂਪ ਚ ਆ ਗਏ ਇੱਥੇ ਆ ਕੇ, ਤੇ ਬਹੁਤ ਔਖਾ ਹੈ, ਕੁਝ ਵੀ ਹੋ ਸਕਦਾ।
ਹੂੰ ਹੂੰ। ਸੋ ਪ੍ਰਮਾਤਮਾ ਕਰੇ ਅੱਜ ਦੀ ਰਾਤ ਖੈਰ ਸੁੱਖ ਦੀ ਲੰਘੇ। ਸੋ ਅੱਗੇ ਅਪੀਲ ਬੰਦਿਆਂ ਨੂੰ ਆਪਾਂ ਕੀ ਕਰਨੀ ਚਾਹਾਂਗੇ?
ਬਿਲਕੁਲ ਜੀ, ਕਰਨੀ ਚਾਹਾਂਗੇ ਵੀਰ, ਸਾਡਾ ਸਾਥ ਦਿਓ, ਆਓ ਰਲ ਮਿਲ ਕੇ ਆਪਾਂ ਔਖੇ ਟਾਈਮ ਚੋਂ ਨਿਕਲੀਏ।
ਹੂੰ
ਆਪਾਂ ਇੱਕ ਦੂਜੇ ਨੂੰ ਝੇਡਾ ਨਾ ਕਰੀਏ, ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਹੀ ਨਾ ਦੇਈਏ ਵੀ ਅਸੀਂ ਮੂਣਕ ਵਾਲੇ ਨਿਕਲ ਨਹੀਂ ਸਕਦੇ।
ਹੂੰ। ਬਿਲਕੁਲ।
ਛੋਟਾ ਜਿਹਾ ਪਿੰਡ ਹੈ ਸੁਰਜਣ ਭੈਣੀ, ਉਹਨਾਂ ਦੇ ਤੁਸੀਂ ਅੱਗੇ ਜਾਓਗੇ ਵੇਖਿਓ ਤੁਸੀਂ, ਨਾ ਨਾ ਕਰਦੇ 100 ਬੰਦਾ ਉਹਨਾਂ ਦੇ ਪਿੰਡ ਚੋਂ ਨਿਕਲਿਆ ਹੋਏਗਾ।
ਹੂੰ ਹੂੰ। ਬਿਲਕੁਲ।
ਸਲੇਮਗੜ੍ਹ ਤੋਂ ਨਿਕਲੇ ਹੋਣਗੇ, ਭੁੰਦੜ ਭੈਣੀ ਤੋਂ, ਪਰ ਸਾਡੇ ਮੂਣਕ ਚੋਂ ਕੀ ਨੇ, ਪੰਜ ਸੱਤ ਜੀ ਨੇ।
ਹੂੰ
ਉਹ ਵੀ ਵੇਖੋ, ਇਹ ਮੁੰਡਾ ਵਿਚਾਰਾ ਮਾਲ ਡੰਗਰ ਦਾ ਕੰਮ ਕਰਦਾ ਸੰਧੂ ਪਰਿਵਾਰ ਨਾਲ, ਇਹ ਮੁੰਡੇ ਖੇਤੀ ਕਰਦੇ ਨੇ, ਇਹ ਵਿਚਾਰੇ ਆਪਣੇ ਆਪ ਛੱਡ ਛਡਾ ਕੇ ਭੱਜ ਕੇ ਆਏ ਹੋਏ ਨੇ ਸਾਥ ਦੇਣ ਵਾਸਤੇ।
ਹੂੰ। ਜੀ। ਹੂੰ ਹੂੰ। ਹੂੰ। ਕੰਮ ਛੱਡ ਕੇ ਆਏ ਨੇ।
ਨਿਕਲੋ ਬਾਹਰ ਯਾਰ, ਅੱਜ ਸਾਨੂੰ ਲੋੜ ਹੈ ਤੁਹਾਡੀ, ਤਕੜੇ ਹੋਵੋ।
ਵੀਰ ਜੀ, ਇੱਕ ਗੱਲ ਦਾ ਆਪਾਂ ਇੱਥੋਂ ਪਤਾ ਲਗਾ ਸਕਣੇ ਆ ਵੀ ਇਹ ਬੰਦੇ ਕਿਉਂ ਨਹੀਂ ਆਉਂਦੇ, ਕਾਰਨ ਕੀ ਹੈ ਸੱਚ ਬੰਦਿਆਂ ਦਾ ਵੀ ਤੇ ਨਾ ਆਉਣ ਦਾ ਕਾਰਨ ਕੀ ਹੈ?
ਕਾਰਨ ਜਾਂ ਤਾਂ ਲੋਕਾਂ ਕੋਲ ਫਾਈਨੈਂਸ਼ੀਅਲੀ ਇੰਨੇ ਤਕੜੇ ਨੇ, ਉਹਨਾਂ ਨੂੰ ਫਸਲ ਦੀ ਲੋੜ ਹੀ ਨਹੀਂ, ਤੇ ਜਾਂ ਫਿਰ ਲੋਕੀ ਵੇਸਲੇ ਹੋ ਗਏ ਵੀਰ ਵੀ ਕੋਈ ਗੱਲ ਨਹੀਂ ਸਵੇਰੇ ਵੇਖਾਂਗੇ, ਇਹਨਾਂ ਗੱਲਾਂ ਦਾ ਥੋੜਾ ਕੋਈ ਖੱਟਿਆ ਖਾਣਾ ਆਪਾਂ।
ਹੂੰ ਹੂੰ। ਬਿਲਕੁਲ ਜੀ। ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ, ਆਪਾਂ ਗੋਲਡੀ ਵੀਰ ਦੀ ਗੱਲ ਕਰੀਏ, ਡੰਗਰ ਵੱਛਾ ਵੀ ਸਾਂਭਦੇ ਨੇ, ਆਪਣੀ ਘਰ ਵੀ ਡਿਊਟੀ ਦਿੰਦੇ ਨੇ ਤੇ ਘੱਗਰ 'ਚ ਵੀ ਲਗਾਤਾਰ 3 ਦਿਨਾਂ ਤੋਂ ਇੱਥੇ ਡਿਊਟੀ ਚੱਲਦੀ ਪਈ ਇਹਨਾਂ ਦੀ। ਸੋ ਸਾਰੇ ਭਰਾਵਾਂ ਦਾ ਹੱਕ ਬਣਦਾ ਵੀ ਆਪਾਂ ਆਪਣੇ ਬੰਨਾਂ ਨੂੰ ਮਜ਼ਬੂਤ ਰੱਖੀਏ, ਗੌਰ ਕਰੀਏ। ਸੋ ਰਾਤ ਦਾ ਕਾਫੀ ਟਾਈਮ ਹੋ ਗਿਆ ਤੇ ਦੁਬਾਰਾ ਫਿਰ ਅਪੀਲ ਇੱਕੋ ਚੱਲਦੀ ਪਈ ਹੈ, ਜੇ ਆਪਾਂ ਥੋੜਾ ਜਿਹਾ ਹੁਣ ਆਪਾਂ ਸਾਵਧਾਨੀ ਵਰਤ ਲਈਏ ਜਾਂ ਜ਼ਿੰਮੇਵਾਰੀ ਸਮਝ ਲਈਏ ਤੇ ਆਪਾਂ ਨੂੰ ਬੜੇ ਵਧੀਆ ਰਿਜ਼ਲਟ ਮਿਲਣਗੇ। ਕੱਲ ਨੂੰ ਕਿਸੇ ਵੀ ਆਫਤ ਦਾ ਆਪਾਂ ਨੂੰ ਸਾਹਮਣਾ ਕਰਨ ਦੀ ਲੋੜ ਨਹੀਂ ਪੈਂਦੀ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਦੇਖ ਸਕਦੇ ਹੋ ਤੁਸੀਂ ਘੱਗਰ ਦੇ ਢਾਏ ਤੇ ਤੰਬੂ ਲਾ ਲਾ ਕੇ ਬੰਦੇ ਨਿਗਰਾਨੀ ਹੇਠ ਬੈਠੇ ਹੋਏ ਨੇ ਤੇ ਬਾਹਰ ਕਾਫੀ ਬਾਰਿਸ਼ ਹੋ ਰਹੀ ਹੈ। ਹਾਂਜੀ, ਇਹ ਕਿਹੜੀ ਜਗ੍ਹਾ ਦਾ ਕੀ ਨਾਂ ਹੈ? ਜਗ੍ਹਾ ਦਾ ਨਾਂ ਦੱਸੋ ਜੀ।
ਯਾ ਜੀ ਨਿਆਮਤ ਵਾਲਾ ਪੀਪਲੀ ਵਾਲਾ ਘਾਟ ਹੈ ਜੀ।
ਪਿਪਲੀ ਵਾਲਾ ਘਾਟ ਹੀ ਹੈ।
ਹਾਂ ਜੀ।
ਘੱਗਰ ਦਾ ਹਾਲ ਕੀ ਹੈ ਜੀ ਹੁਣ?
ਘੱਗਰ ਦਾ ਚੜ ਰਿਹਾ ਜੀ।
ਹਾਂਜੀ, ਚੜਦਾ ਬਈ ਬਹੁਤ।
ਚੜ ਰਿਹਾ ਜੀ ਬਹੁਤ।
ਚਲੋ ਪ੍ਰਮਾਤਮਾ ਕਰੇ ਖੈਰ ਸੁੱਖ ਰੱਖੇ, ਹਨਾ ਜੀ। ਠੀਕ ਹੈ ਜੀ, ਰਾਤ ਦਾ ਕਾਫੀ ਟਾਈਮ ਹੋ ਗਿਆ ਜੀ, ਹਨਾ? ਕਿੰਨਾ ਕੁ ਟਾਈਮ ਹੋ ਗਿਆ ਰਾਤ ਦਾ ਜੀ?
ਵੱਜ ਗਏ 11 ਵਜੇ, 11 11:30।
ਠੀਕ ਹੈ ਜੀ।